ਪਿੰਡ ਮਲਕੋ ਡੱਬਵਾਲੀ ਚੱਲਦਾ ਦੇਖ ਕਰਾਹਾ ਨਾ ਆਪਾਂ ਨੂੰ ਕਾਲ ਆਉਂਦੀ ਆ, ਬਾਈ ਜੀ ਕਹਿੰਦੇ, ਬਾਈ ਜੀ ਸਾਨੂੰ ਉਸ ਟਾਈਪ ਦਾ ਹੀ, ਉਸ ਸਾਈਜ਼ ਦਾ ਹੀ, ਸੇਮ ਕੰਡੀਸ਼ਨ ਦਾ ਕਰਾਹਾ ਰੈਡੀ ਕਰਕੇ ਦੇ ਦਿਓ। ਸੋ ਬਾਈ ਨੂੰ ਆਪਾਂ ਰੈਡੀ ਕਰਕੇ ਦਿੱਤਾ ਜੀ। ਡਬਲ ਬੀਮ ਦੇ ਵਿੱਚ ਇਹ ਕਰਾਹਾ ਗਾ, ਡਬਲ ਘੋੜੀ ਦੇ ਵਿੱਚ ਇਹ ਕਰਾਹਾ ਗਾ। ਸੋ ਬਾਈ ਨੂੰ ਰੈਡੀ ਕਰਕੇ ਦਿੱਤਾ। ਅੱਜ ਡਿਲੀਵਰੀ ਸੀਗੀ, ਬਾਈ ਦਾ ਕਰਾਰ ਸੀਗਾ। ਸੋ ਕਰਾਰ ਦੇ ਉੱਤੇ ਆਪਾਂ ਬਾਈ ਨੂੰ ਕਰਾਹਾ ਡਿਲੀਵਰ ਕਰ ਰਹੇ ਹਾਂ, ਜਿਹਦਾ ਵਜਨ ਹੈਗਾ ਜੀ 1 ਕੁਆਂਟਲ 80 ਕਿਲੋ, 80-85 ਕਿਲੋ ਕਰਾਹੇ ਦਾ ਵਜਨ ਹੈਗਾ। ਡਬਲ ਘੋੜੀ ਦੇ ਨਾਲ ਇੰਨਾ ਵਜ਼ਨ ਕਰਾਹੇ ਦਾ ਹੋ ਜਾਂਦਾ ਗਾ। ਸੋ ਬਾਈ ਨੂੰ ਅੱਜ ਡਿਲੀਵਰੀ ਦੇ ਰਹੇ ਹਾਂ, ਹੋਮ ਡਿਲੀਵਰੀ ਕੀਤੀ ਹੈ ਬਾਈ ਨੂੰ ਆਪਾਂ ਕਰਾਹੇ ਦੀ। ਸੋ ਬਾਈ ਜੀ, ਤੁਸੀਂ ਵੀ ਦੂਰ ਨੇੜੋਂ ਕਿਤੋਂ ਵੀ ਪਲਾਨ ਕਰ ਰਹੇ ਹੋ, ਆਪਣੀ ਵੀਡੀਓ ਦੇਖ ਕੇ ਤੁਸੀਂ ਸੋਚ ਰਹੇ ਹੋ ਕਰਾਹਾ ਬਣਾਉਣ ਲਈ, ਤਾਂ ਇੱਕ ਵਾਰੀ ਜ਼ਰੂਰ ਵਿਜ਼ਿਟ ਕਰਿਓ ਮਿਸਤਰੀ Labh Singh ਕੋਟਸਮੀਰ, ਦੁਕਾਨ ਨੰਬਰ 3 ਉੱਤੇ। ਬਾਕੀ ਸਕਰੀਨ ਤੇ ਚੱਲਦਾ ਨੰਬਰ ਆ ਬਈ, ਤੁਸੀਂ ਕਾਲ ਕਰਕੇ ਕਰਾਹਾ ਬੁੱਕ ਕਰ ਸਕਦੇ ਹੋ ਤੇ ਇੱਕ ਵਾਰੀ ਜ਼ਰੂਰ ਮੌਕਾ ਦਿਓ ਤੇ ਜ਼ਰੂਰ ਪਹੁੰਚਿਓ, ਤੁਹਾਡਾ ਇੱਕ ਨੰਬਰ ਕੰਮ ਕਰਕੇ ਦਿੱਤਾ ਜਾਊਗਾ। ਬਾਕੀ ਕਰਾਹੇ ਦੀ ਆਪਣੀ ਲੱਗ ਦੀ ਫੁੱਲ ਔਨ ਗਾਰੰਟੀ ਹੁੰਦੀ ਹੈ। ਸੋ ਕਿਤੇ ਵੀ ਮਿੱਟੀ ਨਹੀਂ ਖੜਦੀ ਬਾਈ ਜੀ, ਕੋਈ ਜ਼ੋਰ ਨਹੀਂ ਲਵਾਉਂਦਾ, ਕਿਹੜੇ ਮਰਜ਼ੀ ਟਰੈਕਟਰ ਮਗਰ ਤੁਸੀਂ ਕਰਾਹਾ ਪਾ ਸਕਦੇ ਹੋ ਤੇ ਸਾਈ ਦੇ ਕੇ ਬਣਵਾ ਸਕਦੇ ਹੋ। ਸੋ ਜ਼ਰੂਰ ਸ਼ੇਅਰ ਕਰੋ ਦੱਬ ਕੇ ਕਿਸਾਨ ਭਰਾਵਾਂ ਤੱਕ ਵੀਡੀਓ, ਤਾਂ ਜੋ ਉਹਨਾਂ ਤੱਕ ਘਰ ਬੈਠਿਆਂ ਤੱਕ ਆਪਣਾ ਕੰਟੈਕਟ ਐਡਰੈਸ ਸੌਖਾ ਪਹੁੰਚ ਜੇ ਜੀ। ਪਿਆਰ ਭਰੀ ਸਤਿ ਸ਼੍ਰੀ ਅਕਾਲ।